ਜੰਗ ਮੌਸਮਾਂ ਤੇ ਸਾਡੇ ਵਿਚਕਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ ਵਿਚਕਾਰ ਸਾਥੀਓ, ਅਸੀਂ ਮੋੜ ਕੇ ਲਿਆਉਣੀ ਹੈ ਬਹਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ। ਉਹ ਜਿੱਥੇ ਕੌਡੀਆਂ ਦੇ ਵੱਟੇ ਪੈਂਦਾ ਜਿਸਮਾਂ ਦਾ ਮੁੱਲ, ਜਿੱਥੇ ਕੌਡੀਆਂ ਦੇ ਵੱਟੇ ਪੈਂਦਾ ਜਿਸਮਾਂ ਦਾ ਮੁੱਲ, ਕਰਨਾ ਬੰਦ ਇਹ ਲੁੱਟ ਦਾ ਬਾਜ਼ਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ। ਰੋਟੀ ਮੰਗੀਏ ਤੇ ਮਿਲਦਾ ਹੈ ਖਾਣ ਨੂੰ ਬਰੂਦ, ਰੋਟੀ ਮੰਗੀਏ ਤੇ ਮਿਲਦਾ ਹੈ ਖਾਣ ਨੂੰ ਬਰੂਦ, ਨਹੀਂ ਹੋਣ ਦੇਣਾ ਵਿਉ ਦਾ ਵਪਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ। ਉਹ ਜਿਨ੍ਹਾਂ ਪੱਥਰਾਂ ਦੇ ਵਾਂਗ ਪੱਕੇ ਕਰ ਲਏ ਇਰਾਦੇ, ਜਿਨ੍ਹਾਂ ਪੱਥਰਾਂ ਦੇ ਵਾਂਗ ਪੱਕੇ ਕਰ ਲਏ ਇਰਾਦੇ, ਉਹੀ ਲੰਘੇ ਨੇ ਤੂਫਾਨਾਂ ਵਿੱਚੋਂ ਪਾਰ ਸਾਥੀਓ, ਉਹੀ ਲੰਘੇ ਨੇ ਤੂਫਾਨਾਂ ਵਿੱਚੋਂ ਪਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ। ਉਹ ਤੁਰੇ ਕੰਡਿਆਂ ਦੇ ਉੱਤੇ ਵੀ ਉਹ ਮੜਕਾਂ ਦੇ ਨਾਲ, ਤੁਰੇ ਕੰਡਿਆਂ ਦੇ ਉੱਤੇ ਵੀ ਉਹ ਮੜਕਾਂ ਦੇ ਨਾਲ, ਭਾਵੇਂ ਪੁੱਟੇ ਨੇ ਕਦਮ ਦੋ ਚਾਰ ਸਾਥੀਓ, ਅਸੀਂ ਮੋੜ ਕੇ ਲਿਆਉਣੀ। ਉਹ ਜਾਤਾਂ ਗੋਤਾਂ ਦੀਆਂ ਧਰਮਾਂ ਦੀਆਂ ਕੱਢ ਕੇ ਦੀਵਾਰਾਂ, ਜਾਤਾਂ ਧਰਮਾਂ ਤੇ ਗੋਤਾਂ ਦੀਆਂ ਕੱਢ ਕੇ ਦੀਵਾਰਾਂ, ਜਾਤਾਂ ਧਰਮਾਂ ਤੇ ਗੋਤਾਂ ਦੀਆਂ ਕੱਢ ਕੇ ਦੀਵਾਰਾਂ, ਵੰਡ ਦਿੱਤਾ ਭਾਈਆਂ ਭਾਈਆਂ ਦਾ ਪਿਆਰ ਸਾਥੀਓ, ਜੰਗ ਮੌਸਮਾਂ ਤੇ ਸਾਡੇ।
ਉਹ ਪਲ ਝੱਟ ਦੀ ਮਹਿਕ ਜਾਣਾ ਫੇਰ ਮੁਰਝਾ ਹੈ, ਪਲ ਝੱਟ ਦੀ ਮਹਿਕ ਜਾਣਾ ਫੇਰ ਮੁਰਝਾ ਹੈ। ਜਿਹੜੇ ਫੁੱਲ ਬਣੇ ਹਾਕਮਾਂ ਲਈ ਹਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ। ਦਿਨ ਰਾਤ ਸਿਰ ਉੱਤੇ ਢੋਂਦੇ ਬਦਬੂ ਦਾ ਭਾਰ, ਦਿਨ ਰਾਤ ਸਿਰ ਉੱਤੇ ਢੋਂਦੇ ਬਦਬੂ ਦਾ ਭਾਰ। ਗੋਲੀ ਲਾਈ ਹੈ ਉਹਨਾਂ ਨੇ ਗੁਲਜ਼ਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ। ਉਹ ਗਿੱਧੇ ਭੰਗੜੇ ਤਰਿੰਜਣਾਂ ਤੇ ਰਹੇ ਨਾ ਤਿਉਹਾਰ, ਗਿੱਧੇ ਭੰਗੜੇ ਤਰਿੰਜਣਾਂ ਤੇ ਰਹੇ ਨਾ ਤਿਉਹਾਰ। ਲਾਹ ਕੇ ਲੈ ਗਏ ਸਾਰਾ ਪਿੰਡਾਂ ਦਾ ਸਿੰਗਾਰ ਸਾਥੀਓ, ਲਾਹ ਕੇ ਲੈ ਗਏ ਸਾਰਾ ਪਿੰਡਾਂ ਦਾ ਸਿੰਗਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ ਵਿਚਕਾਰ ਸਾਥੀਓ, ਅਸੀਂ ਮੋੜ ਕੇ ਲਿਆਉਣੀ ਹੈ ਬਹਾਰ ਸਾਥੀਓ, ਜੰਗ ਮੌਸਮਾਂ ਤੇ ਸਾਡੇ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ